ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਉੱਪਰ ਬਣ ਚੁੱਕੀ ਪੰਜਾਬੀ ਫਿਲਮ ਦੀ ਸਟਾਰ ਕਾਸਟ ਅੱਜ ਉਹਨਾਂ ਦੇ ਜੱਦੀ ਘਰ ਸਰਾਭਾ ਪਿੰਡ ਵਿਖੇ ਪੁੱਜੀ, ਜਿੱਥੇ ਸਟਾਰ ਕਾਸਟ ਦੇ ਵੱਲੋਂ ਸ਼ਹੀਦ ਕਰਤਾਰ ਸਿੰਘ ਸਰਾਭਾ ਨੂੰ ਸ਼ਰਧਾਂਜਲੀ ਦਿੱਤੀ ਗਈ ਤੇ ਉਹਨਾਂ ਨੂੰ ਯਾਦ ਕੀਤਾ ਗਿਆ। ਇਸ ਮੌਕੇ ਉੱਘੇ ਕਲਾਕਾਰ ਮਲਕੀਤ ਸਿੰਘ ਰੌਣੀ ਅਤੇ ਨਿਰਦੇਸ਼ਕ ਕਵੀ ਰਾਜ ਮੌਕੇ ਤੇ ਮੌਜੂਦ ਰਹੇ। ਇਸ ਮੌਕੇ ਸਟਾਰ ਕਾਸਟ ਨੇ ਉਹਨਾਂ ਨੂੰ ਯਾਦ ਕਰਦੇ ਹੋਏ ਮੀਡੀਆ ਸਾਹਮਣੇ ਕਿਹਾ ਕਿ ਕਰਤਾਰ ਸਿੰਘ ਸਰਾਭਾ ਸਭ ਤੋਂ ਛੋਟੀ ਉਮਰ ਦੇ ਵਿੱਚ ਬਣਨ ਵਾਲੇ ਪੱਤਰਕਾਰ ਅਤੇ ਪਾਇਲਟ ਸਨ ਅਤੇ ਅੱਜ ਦੀਆਂ ਜੋ ਸਰਕਾਰਾਂ ਹਨ, ਮਹਾਨ ਸ਼ਹੀਦਾਂ ਨੂੰ ਸਿਰਫ ਵੋਟ ਬੈਂਕ ਦੇ ਲਈ ਹੀ ਵਰਤ।
ਰੋਲ ਹੈ ਸਰ ਫਿਲਮ ਜਿਹੜੀ
ਅੱਜ ਅਸੀਂ ਕਰਤਾਰ ਸਿੰਘ ਸਰਾਭਾ ਦੇ ਜੱਦੀ ਪਿੰਡ ਸਰਾਭਾ 'ਚ ਖੜ੍ਹੇ ਹਾਂ। ਸਾਡੀ ਫਿਲਮ ਆ ਰਹੀ ਹੈ ਸਰਾਭਾ, ਕਰਤਾਰ ਸਿੰਘ ਸਰਾਭਾ ਦੀ ਲਾਈਫ ਦੇ ਉੱਤੇ ਫਿਲਮ ਹੈ ਇਹ। ਸੋ ਮੈਂ ਸਮਝਦਾ ਕਿ ਸਾਡੇ ਹਿੰਦੁਸਤਾਨ ਦਾ ਕੌਮੀ ਨਾਇਕ ਕਰਤਾਰ ਸਿੰਘ ਸਰਾਭਾ, ਜਿਹਤੋਂ ਬਹੁਤ ਸਾਰੇ ਸ਼ਹੀਦ ਬਾਅਦ 'ਚ ਇੰਸਪਾਇਰ ਹੋਏ, ਜਿਹੜਾ ਇਸ ਸਰਾਭੇ ਦੀਆਂ ਗਲੀਆਂ 'ਚ ਉੱਠ ਕੇ ਬਰਕਲੇ ਯੂਨੀਵਰਸਿਟੀ ਪੜ੍ਹਨ ਜਾਂਦਾ ਤੇ ਬਰਕਲੇ ਯੂਨੀਵਰਸਿਟੀ ਪੜ੍ਹਦੇ ਹੋਏ ਉਹਨੂੰ ਮਹਿਸੂਸ ਹੁੰਦਾ ਕਿ ਸਾਡਾ ਮੁਲਕ ਆਜ਼ਾਦ ਹੈ, ਅਸੀਂ ਗੁਲਾਮ ਹੈ, ਅਸੀਂ ਆਜ਼ਾਦ ਮੁਲਕ ਵਿੱਚ ਘੁੰਮ ਰਹੇ ਹਾਂ। ਸੋ ਉੱਥੇ ਗਦਰ ਲਹਿਰ ਬਾਬਾ ਸੋਹਣ ਸਿੰਘ ਭਕਨਾ ਹੋਰਾਂ ਦੇ ਨਾਲ, ਲਾਲਾ ਹਰਦਿਆਲ ਹੋਰਾਂ ਦੇ ਨਾਲ ਮਿਲ ਕੇ ਉਹ ਗਦਰ ਲਹਿਰ ਪਾਰਟੀ ਨੂੰ ਵੱਡਾ ਕਰਦੇ ਨੇ, ਕਾਂਸ਼ੀ ਰਾਮ ਰੌਲੀ ਉਹਨਾਂ ਦੇ ਨਾਲ। ਸੋ ਉੱਥੋਂ ਹਿੰਦੁਸਤਾਨ ਦੇ ਵਿੱਚ ਗਦਰ ਕਰਨ ਦੇ ਲਈ ਆਉਂਦੇ ਨੇ, ਇਸ ਮੁਲਕ ਨੂੰ ਆਜ਼ਾਦ ਕਰਾਉਣ ਦੇ ਲਈ ਆਉਂਦੇ ਨੇ। ਸੋ ਕਰਤਾਰ ਸਿੰਘ ਸਰਾਭਾ ਸਭ ਤੋਂ ਛੋਟੀ ਉਮਰ ਦਾ ਪੱਤਰਕਾਰ ਸੀ ਦੁਨੀਆ ਦੇ ਵਿੱਚ। ਕਰਤਾਰ ਸਿੰਘ ਸਰਾਭਾ ਸਭ ਤੋਂ ਛੋਟੀ ਉਮਰ ਦਾ ਪਾਇਲਟ ਸੀ ਇਸ ਦੁਨੀਆ ਦੇ ਵਿੱਚ। ਸੋ ਉਸ ਨੂੰ ਜਿਹੜੀਆਂ ਉਹਨਾਂ ਆਜ਼ਾਦੀ ਲਹਿਰਾਂ ਦੇ ਵਿੱਚ ਬਾਲਾ ਜਰਨੈਲ ਕਿਹਾ ਜਾਂਦਾ ਸੀ, ਕਿਉਂਕਿ ਉਹ ਬੜਾ ਤੇਜ਼ ਤਰਾਰ ਕਿਸਮ ਦਾ ਇਨਸਾਨ ਸੀਗਾ, ਜਿਹਨੇ ਆਪਣੀ ਸਾਰੀ ਜ਼ਿੰਦਗੀ, ਆਪਣੀ ਸਾਰੀ ਤਾਕਤ, ਆਪਣੀ ਸਾਰੀ ਐਨਰਜੀ ਮੁਲਕ ਦੇ ਲਈ, ਲੋਕਾਂ ਦੇ ਲਈ ਲਾਈ, ਲੋਕਾਂ ਨੂੰ ਜ਼ਿੰਦਗੀ ਦੇਣ ਦੇ ਲਈ ਲਾਈ, ਲੋਕਾਂ ਨੂੰ ਮੁਲਕ ਆਜ਼ਾਦ ਕਰਾਉਣ ਦੇ ਲਈ ਲਾਈ। ਸੋ ਸਾਨੂੰ ਲੱਗਦਾ ਕਿ ਉਹਨਾਂ ਦੀ ਲਾਈਫ ਦੇ ਉੱਤੇ ਫਿਲਮ ਬਣਨੀ ਬਹੁਤ ਜ਼ਰੂਰੀ ਹੈ। ਉਹਨਾਂ ਦੀ ਲਾਈਫ ਦੇ ਉੱਤੇ ਇੱਕ ਇਹੋ ਜਿਹੀ ਫਿਲਮ ਬਣੇ ਜਿਹੜੀ ਆਉਣ ਵਾਲੀ ਜਨਰੇਸ਼ਨਾਂ ਯਾਦ ਰੱਖਣ ਕਿ ਸਰਾਭਾ ਕੌਣ ਸੀਗਾ, ਸਾਡੇ ਉਹ ਕੌਮੀ ਨਾਇਕ ਕੌਣ ਸੀ, ਸਾਡੇ ਅਸਲੀ ਹੀਰੋ ਕੌਣ ਸੀ, ਜਿਨ੍ਹਾਂ ਕਰਕੇ ਅਸੀਂ ਆਜ਼ਾਦ ਫਿਜ਼ਾ ਵਿੱਚ ਸਾਹ ਲੈ ਰਹੇ ਹਾਂ।
ਸਰ
ਸਰ, ਸ਼ਹੀਦ ਭਗਤ ਸਿੰਘ ਵੀ ਜਿਹੜੇ ਸੀਗੇ, ਉਹ ਵੀ ਤਸਵੀਰ ਰੱਖਦੇ ਸੀਗੇ ਆਪਣੀ ਜੇਬੇ ਤੇ ਕਰਤਾਰ ਸਿੰਘ ਸਰਾਭਾ ਜੀ ਦੀ। ਪਰ ਫਿਰ ਵੀ ਸਰ, ਅੱਜ ਕੱਲ੍ਹ ਦੀ ਗੱਲ ਕਰੀਏ ਯੂਥ ਦੀ, ਜਾਂ ਸਰ ਜਨਮ ਦਿਹਾੜੇ ਜਾਂ ਫਿਰ ਸ਼ਹੀਦੀ ਦਿਵਸ ਸਰ ਯੋਧਾ ਜਿਹੜੇ ਮਹਾਨ ਯੋਧੇ ਨੇ ਉਹਨਾਂ ਨੂੰ ਯਾਦ ਕੀਤਾ, ਲੱਗਦਾ ਕਿ ਸਮੇਂ ਸਿਰ ਇਸ ਤਰ੍ਹਾਂ ਫਿਲਮਾਂ ਬਣੇ ਤਾਂ ਕਿ ਜਿਹੜੇ ਸਾਡਾ ਨੌਜਵਾਨ ਹੈ, ਯੂਥ ਹੈ, ਉਹ ਸਾਡੇ ਜਿਹੜੇ ਮਹਾਨ ਸ਼ਹੀਦ ਉਹਨਾਂ ਨੂੰ ਯਾਦ ਰੱਖੇ?
ਨਹੀਂ, ਸਾਡੀ ਇੱਕ ਸਭ ਤੋਂ ਵੱਡੀ ਪ੍ਰੋਬਲਮ ਹੋਈ Punjab ਦੀ ਆਪਾਂ ਜੇ ਗੱਲ ਕਰਦੇ ਹਾਂ, Punjab ਦੀ ਸਭ ਤੋਂ ਵੱਡੀ ਪ੍ਰੋਬਲਮ ਸੀ, Punjab ਦੇ ਵਿੱਚ ਜਿਨ੍ਹਾਂ ਵੀ ਪਾਰਟੀਆਂ ਨੇ, ਜਿਨ੍ਹਾਂ ਸਰਕਾਰਾਂ ਨੇ ਰਾਜ ਕੀਤਾ ਹੈ, ਉਹਨਾਂ ਸਰਕਾਰਾਂ ਨੂੰ ਲੱਗਿਆ ਨਹੀਂ ਕਦੇ ਕਿ ਸਾਡੇ ਜਿਹੜੇ ਸ਼ਹੀਦ ਨੇ ਉਹ ਵੱਡਾ ਸਰਮਾਇਆ ਨੇ ਸਾਡਾ। ਉਹਨਾਂ ਲੋਕਾਂ ਨੂੰ ਸਿਰਫ ਇਹ ਲੱਗਦਾ ਰਿਹਾ, ਕੋਈ ਪਾਰਟੀ ਹੋਵੇ, ਉਹਨਾਂ ਲੋਕਾਂ ਨੂੰ ਲੱਗਦਾ ਰਿਹਾ ਕਿ ਕਿਸੇ ਨਾ ਕਿਸੇ ਤਰ੍ਹਾਂ ਸਾਨੂੰ ਵੋਟ ਬੈਂਕ ਹੋਣਾ ਚਾਹੀਦਾ, ਵੋਟ ਮਿਲਣੀ ਚਾਹੀਦੀ ਹੈ, ਉਹ ਜਾਤਾਂ ਦੇ ਨਾਂ 'ਤੇ ਮਿਲੇ, ਧਰਮਾਂ ਦੇ ਨਾਂ 'ਤੇ ਮਿਲੇ। ਇਸ ਕਰਕੇ ਸਾਰੇ ਸ਼ਹੀਦਾਂ ਨੂੰ ਪਿੱਛੇ ਹਟਾ ਦਿੱਤਾ ਗਿਆ। ਸੋ ਮੈਂ ਸਮਝਦਾ ਕਿ ਸ਼ਹੀਦ ਕਿਸੇ ਕੌਮ ਦਾ ਸਰਮਾਇਆ ਹੁੰਦੇ ਨੇ, ਕਿਸੇ ਮੁਲਕ ਦਾ ਸਰਮਾਇਆ ਹੁੰਦੇ ਨੇ। ਸ਼ਹੀਦਾਂ ਤੋਂ ਬਿਨਾਂ ਕੋਈ ਜਿਹੜੀ ਕੌਮ ਹੈ, ਕੋਈ ਮੁਲਕ ਹੈ, ਉਹ ਅਧੂਰਾ ਹੁੰਦਾ। ਸੋ ਇਹ ਸਾਡੀ ਬਦਕਿਸਮਤੀ ਹੈ, ਸਾਨੂੰ ਇਹੋ ਜਿਹੀਆਂ ਸਰਕਾਰਾਂ ਮਿਲੀਆਂ Punjab ਨੂੰ, ਜਿਨ੍ਹਾਂ ਸਰਕਾਰਾਂ ਨੇ ਹਮੇਸ਼ਾ ਕੌਮੀ ਨਾਇਕਾਂ ਨੂੰ ਦਰਕਨਾਰ ਕੀਤਾ, ਪਿੱਛੇ ਕੀਤਾ।
ਉਹਨਾਂ ਨੂੰ ਅੱਗੇ ਲਿਆਉਣ ਦੇ ਲਈ ਬਹੁਤਾ ਕੁਛ ਉਪਰਾਲੇ ਨਹੀਂ ਕੀਤੇ।
ਮੁੱਖ ਮੰਤਰੀ ਮਾਨ ਵੀ ਸ਼ਹੀਦਾਂ ਦੀ ਸੋਚ ਤੇ ਪਹਿਰਾ ਦੇਣ ਦੀ ਗੱਲ ਕਰਦੇ ਨੇ ਕਿ ਲੱਗਦਾ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਇਸ ਫਿਲਮ ਨੂੰ ਦਰਸਾਇਆ ਜਾਵੇ ਤਾਂ ਕਿ ਜਿਹੜੇ ਕੁਝ ਨੌਜਵਾਨ ਨੇ ਜਿਨ੍ਹਾਂ ਨੂੰ ਨਹੀਂ ਪਤਾ ਇਤਿਹਾਸ।
ਦੇਖੋ, ਇਹ ਪਾਰਟੀ ਦੀ ਸਰਕਾਰ ਬਣੀ ਨੂੰ ਹਜੇ ਬਹੁਤਾ ਮੇਰੇ ਖਿਆਲ ਸਾਲ ਡੇਢ ਸਾਲ ਹੋਇਆ। ਇਹਨਾਂ ਤੋਂ ਅਸੀਂ ਉਮੀਦ ਕਰਦੇ ਹਾਂ ਵੀ ਕੁਝ ਕਰਨਗੇ, ਕਿਉਂਕਿ ਨਵੇਂ ਨਵੇਂ ਲੋਕ ਇਸ ਪਾਰਟੀ ਦੇ ਵਿੱਚ ਅੱਗੇ ਆਏ ਨੇ। ਹੁਣ ਆਉਣ ਵਾਲੇ ਸਾਲਾਂ 'ਚ ਪਤਾ ਲੱਗੂਗਾ ਕਿ ਇਹ ਲੋਕ ਦੂਜਿਆਂ ਨਾਲੋਂ ਕਿੰਨਾ ਕੁ ਵੱਖ ਕੰਮ ਕਰਦੇ ਆ, ਕਿੰਨਾ ਕੁ ਸਾਡੇ ਸ਼ਹੀਦਾਂ ਨੂੰ ਦਰਜਾ ਦਿੰਦੇ ਆ। ਸੋ ਅਸੀਂ ਇਹਨਾਂ ਤੋਂ ਉਮੀਦ ਤਾਂ ਵੱਡੀ ਕਰਦੇ ਹਾਂ, ਕਿਉਂਕਿ ਪਹਿਲੀ ਵਾਰ ਇਹ ਸਰਕਾਰ ਬਣੀ ਹੈ। ਸੋ ਆਉਣ ਵਾਲੇ ਜਿਹੜੇ 2-4 ਸਾਲ ਉਹ ਤੈਅ ਕਰਨਗੇ ਕਿ ਇਹ ਸਰਕਾਰ ਕਿਹੋ ਜਿਹਾ ਕੰਮ ਕਰਦੀ ਹੈ।
ਸਕੂਲਾਂ 3 ਨਵੰਬਰ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਜਿਹੜੇ ਪੰਜਾਬੀ ਆ ਪੂਰੇ ਵਿਸ਼ਵ ਦੇ ਸਰ ਫੈਲੇ ਹੋਏ ਨੂੰ ਸਰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਡਾ ਕੰਮ ਤਾਂ ਫਿਲਮ ਨਾਲ ਜੁੜੇ ਲੋਕਾਂ ਦਾ ਕਿ ਫਿਲਮ ਬਣਾਉਣਾ ਸੀ, ਕਿ ਚੰਗੀ ਫਿਲਮ ਬਣਾਈ ਹੈ, ਅਸੀਂ ਆਪਣਾ ਫਰਜ਼ ਪੂਰਾ ਕੀਤਾ। ਸੋ ਅਸੀਂ ਸਮਝਦੇ ਹਾਂ ਲੋਕਾਂ ਦਾ ਫਰਜ਼ ਹੈ ਕਿ ਆਪਣੇ ਬੱਚਿਆਂ ਨੂੰ, ਜੇ ਉਹ ਚਾਹੁੰਦੇ ਨੇ ਕਿ ਸਾਡੇ ਬੱਚੇ ਹਿਸਟਰੀ ਜਾਣਨ, ਤਾਂ ਉਹਨਾਂ ਲੋਕਾਂ ਨੂੰ ਆਪਣੇ ਬੱਚਿਆਂ ਨੂੰ ਫਿਲਮ ਦਿਖਾਉਣੀ ਚਾਹੀਦੀ ਹੈ। ਜਿੱਥੇ ਤੁਸੀਂ ਹੋਰ ਬਹੁਤ ਸਾਰੇ ਖਰਚੇ ਕਰਦੇ ਹੋ, ਹੋਰ ਤੁਸੀਂ ਕਿਸਮ ਦੀਆਂ ਫਿਲਮਾਂ ਦੇਖਦੇ ਹੋ, ਮੈਂ ਸਮਝਦਾ ਉੱਥੇ ਇਹੋ ਜਿਹੀਆਂ ਫਿਲਮਾਂ ਨੂੰ ਪਹਿਲ ਦੇ ਆਧਾਰ 'ਤੇ ਬੱਚਿਆਂ ਨੂੰ ਦਿਖਾਉਣਾ ਚਾਹੀਦਾ ਤਾਂ ਕਿ ਬੱਚਿਆਂ ਨੂੰ ਹਿਸਟਰੀ ਪਤਾ ਲੱਗੇ, ਪਤਾ ਲੱਗੇ ਸਾਡੇ ਕੌਮੀ ਨਾਇਕ ਕੀ ਸੋਚਦੇ ਸੀ ਆਪਣੇ ਮੁਲਕ ਬਾਰੇ, ਆਪਣੇ ਪਿੰਡਾਂ ਬਾਰੇ, ਆਪਣੇ ਘਰਾਂ ਬਾਰੇ, ਆਪਣੇ ਲੋਕਾਂ ਬਾਰੇ ਕੀ ਸੋਚਦੇ ਸੀ। ਸੋ ਇਹ ਵੱਡਾ ਸੁਨੇਹਾ ਉਹਨਾਂ ਲੋਕਾਂ ਲਈ ਹੈ। ਸਾਡੇ ਕੋਲੇ ਮੌਕਾ ਆਪਣੇ ਬੱਚਿਆਂ ਨੂੰ ਇਹ ਇਤਿਹਾਸ ਦੱਸਣ ਦਾ। ਸੋ ਮੈਂ ਸਮਝਦਾ ਇਹੋ ਜਿਹੇ ਮੌਕੇ ਗਵਾਉਣੇ ਨਹੀਂ ਚਾਹੀਦੇ। ਇਹਨਾਂ ਮੌਕਿਆਂ ਦੇ ਉੱਤੇ ਇਹੋ ਜਿਹੀਆਂ ਫਿਲਮਾਂ ਬੱਚਿਆਂ ਨੂੰ ਦਿਖਾਉਣੀਆਂ ਚਾਹੀਦੀਆਂ।
ਪਿੰਡ ਵਾਸੀਆਂ ਦਾ ਵੀ ਕਾਫੀ ਸਹਿਯੋਗ ਮਿਲ ਰਿਹਾ।
ਪਿੰਡ ਵਾਸੀਆਂ ਦਾ ਬਹੁਤ ਵੱਡਾ ਸਹਿਯੋਗ ਹੈ। ਸਭ ਤੋਂ ਵੱਡਾ ਸਹਿਯੋਗ ਤਾਂ ਪਿੰਡ ਵਾਲਿਆਂ ਦਾ ਇਹ ਹੈ ਕਿ ਉਹਨਾਂ ਨੇ ਸਾਡੇ ਇਸ ਕੌਮੀ ਨਾਇਕ ਦਾ ਘਰ ਹੂਬਹੂ ਸਾਂਭ ਕੇ ਰੱਖਿਆ। ਜਦੋਂ ਵੀ ਇਸ ਪਿੰਡ ਵਿੱਚ ਉਸ ਕੌਮੀ ਨਾਇਕ ਨੂੰ ਕੋਈ ਸਿਜਦਾ ਕਰਨ ਲਈ ਆਉਂਦਾ ਹੈ, ਕੋਈ ਸਿਰ ਝੁਕਾਉਣ ਲਈ ਆਉਂਦਾ, ਤਾਂ ਸਾਰਾ ਪਿੰਡ ਪੱਬਾਂ ਭਾਰ ਹੋ ਕੇ ਉਹਦੀ welcome ਕਰਦਾ, ਜੀ ਆਇਆਂ ਆਖਦਾ। ਇਹ ਪਿੰਡ ਦੀ ਬਹੁਤ ਵੱਡੀ ਦੇਣ ਹੈ। ਮੈਂ ਸਮਝਦਾ ਕਿ ਸਰਾਭਾ ਅੱਜ ਵੀ ਉਹਨਾਂ ਲੋਕਾਂ ਨੇ ਜਿਉਂਦਾ ਰੱਖਿਆ ਹੋਇਆ ਤੇ ਹਮੇਸ਼ਾ ਸਰਾਭੇ ਨੂੰ ਆਪਣੇ ਦਿਲਾਂ 'ਚ ਜਿਉਂਦਾ ਰੱਖਣਗੇ।
ਜਦੋਂ ਇੱਦਾਂ ਦੇ ਸ਼ਹੀਦ ਦੇ ਤੁਸੀਂ ਕੁਛ ਕੋਈ ਵੀ ਉਪਰਾਲਾ ਕਰਦੇ ਚੱਕਦੇ ਆ, ਫਿਲਮ, ਅਸੀਂ ਤਾਂ ਫਿਲਮ ਬਣਾਈ ਚਲੋ ਜੀ। ਹਾਂ, ਤੁਸੀਂ ਕਿਹਾ ਔਖਾ, ਕਿੰਨਾ ਕੁ ਔਖਾ ਕੰਮ ਆ। ਜੋ ਕੁਛ ਉਹਨੇ ਕੀਤਾ ਉਸ ਤੋਂ ਔਖਾ ਤਾਂ ਕੁਛ ਵੀ ਨਹੀਂ ਹੋ ਸਕਦਾ ਨਾ। ਸੋ ਇਸ ਹਿਸਾਬ ਨਾਲ ਕੁਛ ਵੀ ਨਹੀਂ ਔਖਾ ਸੀ। ਇੱਕ ਪੈਸ਼ਨ ਪ੍ਰੋਜੈਕਟ ਅੰਦਰੋਂ ਦਿਲੋਂ ਬਣਾਇਆ ਹੈ, ਇਸ ਫਿਲਮ ਨੂੰ ਬਣਾਇਆ ਸੀ, ਫਿਰ ਤਾਂ ਬਿਲਕੁਲ ਕੁਛ ਔਖਾ ਨਹੀਂ ਲੱਗਾ। ਔਕੜਾਂ ਬੜੀਆਂ ਆਈਆਂ ਨੇ, ਛੋਟੀਆਂ ਮੋਟੀਆਂ ਆਉਂਦੀਆਂ ਨੇ, ਫਿਲਮ ਮਾੜੀ ਮੋਟੀ ਫਿਲਮ ਬਣਾਉਣੀ ਉਹ 'ਚ ਵੀ ਆਉਂਦੀਆਂ ਨੇ। ਅਸੀਂ ਆਪਾਂ ਐਡੀ ਵੱਡੀ ਫਿਲਮ ਬਣਾਈ ਹੈ, ਪਰ ਉਹ ਜਦੋਂ ਤੁਸੀਂ ਦੇਖਦੇ ਆ, ਸੋਚਦੇ ਉਹਦੇ ਬਾਰੇ ਵੀ ਕਿ ਕੋਈ ਔਖਾਈ ਨਹੀਂ ਇੱਦਾਂ ਦੀ ਹੋਈ, ਕੋਈ ਮੁਸ਼ਕਲ ਨਹੀਂ ਹੋਈ ਜਿਹੜੀ ਅਸੀਂ ਨਹੀਂ ਕਰ ਸਕੇ। ਉਹਨੇ ਇੰਨੀ ਵੱਡੀ ਕੁਰਬਾਨੀ ਦੇ ਦਿੱਤੀ, ਅਸੀਂ ਸਿਰਫ ਇੱਕ ਫਿਲਮ ਬਣਾਈ ਉਹਨਾਂ ਦੀ ਜੀਵਨੀ ਦੇ ਉੱਤੇ।
ਤੇ ਸਰ ਤੁਸੀਂ ਖੁਦ ਕਿੰਨਾ ਪਹਿਲੇ ਸਟੱਡੀ ਕੀਤਾ ਕਰਤਾਰ ਸਿੰਘ ਸਰਾਭਾ ਜੀ ਦੇ ਬਾਰੇ? ਤੁਸੀਂ ਪਿੰਡ ਤੇ ਆਏ, ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ, ਕਿੰਨਾ ਕਰ ਕੀਤਾ?
ਬਹੁਤ ਸਾਲਾਂ ਤੋਂ, ਹਾਂ। ਮੈਂ ਇਹਦੀ ਕਾਫੀ ਲਾਈਫ ਜ਼ਿੰਦਗੀ ਇਹਦੀ ਕਰਤਾਰ ਸਿੰਘ ਸਰਾਭਾ ਦੀ ਬਾਹਰ ਹੀ ਹੋਈ 3-4 ਸਾਲ, ਜਿੱਥੇ ਕਿ ਪੜ੍ਹਨ ਗਿਆ ਸੀ ਅਮਰੀਕਾ ਦੇ ਵਿੱਚ। ਉੱਥੇ ਮੈਂ ਬਹੁਤ ਕੁਝ ਦੀ ਸਟੱਡੀ ਕੀਤੀ ਹੈ। ਉਹਨਾਂ ਨੇ ਜਗ੍ਹਾ 'ਤੇ ਗਿਆ ਜਿੱਥੇ ਜਿੱਥੇ ਇਹ ਖੁਦ ਗਿਆ, ਜਿੱਥੇ ਕਿ ਗਦਰ ਦਾ ਪੇਪਰ ਛਾਪਦੇ ਸੀਗੇ, ਜਿਸ ਪ੍ਰਿੰਟਿੰਗ ਪ੍ਰੈਸ 'ਤੇ ਛਾਪਦੇ ਸੀ ਉਹ ਵੀ ਦੇਖੀ ਹੈ ਮੈਂ। ਅਤੇ ਜਿੱਥੇ ਗਦਰ ਲਹਿਰ ਦੀ ਪਹਿਲੀ ਮੀਟਿੰਗ ਹੋਈ ਸੀ ਉਸ ਜਗ੍ਹਾ 'ਤੇ ਗਿਆ, ਉਸ ਹਾਲ ਦੇ ਵਿੱਚ ਗਿਆ, ਜਿੱਥੇ ਕੰਮ ਕਰਦੇ ਸੀਗੇ ਉਹਨਾਂ ਜਗ੍ਹਾ 'ਤੇ ਗਿਆ। ਮੈਂ ਮਹਿਸੂਸ ਕੀਤਾ, ਮੈਂ ਫੀਲ ਕੀਤਾ ਵੀ ਉਹ ਕਿੱਦਾਂ ਰਹਿੰਦੇ ਹੋਣਗੇ ਇੱਥੇ, ਕਿਸ ਤਰ੍ਹਾਂ ਦੇ ਇਨਸਾਨ ਸੀ ਉਹ ਸਾਰਾ ਕੁਝ। ਉਹ ਜਗ੍ਹਾ 'ਤੇ ਜਾ ਕੇ ਇਹ ਚੀਜ਼ਾਂ ਮਹਿਸੂਸ ਹੁੰਦੀਆਂ ਨੇ। ਪੜ੍ਹਿਆ ਵੀ ਉਹਨਾਂ ਦੇ ਬਾਰੇ ਬਹੁਤ ਕੁਛ ਮੈਂ।
ਸਰ ਇਸ ਪਿੰਡ ਦੇ ਲਾਗੇ ਸਰ ਉਹ ਬੰਬ ਵੀ ਸਰ ਬਣਾਉਂਦੇ ਸੀਗੇ, ਉਸੇ ਜਗ੍ਹਾ ਤੇ ਸਰ ਤੁਸੀਂ ਗਏ ਸੀਗੇ?
ਹਾਂ, ਉਹ ਸਭ ਕੁਝ ਦਿਖਾਇਆ ਆਪਾਂ ਫਿਲਮ ਜਿਹਦੀ ਦੇਖਿਓ। ਹਾਂਜੀ, ਹਾਂ, ਉਹਨੇ ਬੰਬ ਬਣਾਉਣੇ ਵੀ ਸਿੱਖੇ, ਪਲੇਨ ਜਹਾਜ਼ ਉਡਾਉਣੇ ਸਿੱਖੇ, ਉਹਨੇ ਬਹੁਤ ਕੁਝ ਕੀਤਾ 3-4 ਸਾਲ ਦੇ ਵਿੱਚ ਉਹਦੇ ਵਿੱਚ।
ਸਰ, ਹੋਰ ਸਰ ਕਿਹੜੇ ਕਿਰਦਾਰ ਨੇ ਇਸ ਫਿਲਮ ਦੇ ਵਿੱਚ ਤੇ ਉਸ ਬਾਰੇ ਸਰ ਥੋੜ੍ਹੀ ਜਾਣਕਾਰੀ।
ਬੜੇ ਬੜੇ ਕਿਰਦਾਰ ਨੇ ਇਹਦੇ ਵਿੱਚ। ਬਲਜੀਤ ਰੌਣੀ ਜੀ ਇੱਥੇ ਆਏ ਹੋਏ ਨੇ, ਕਿੱਥੇ ਨੇ ਭਾਜੀ? ਹਾਂ, ਬਹੁਤ ਬੜੇ ਆਪਣੇ ਪੰਜਾਬੀ ਇੰਡਸਟਰੀ ਦੇ ਸਟਾਰ ਨੇ ਉਹ। ਮਹਾਂਵੀਰ ਭੁੱਲਰ ਜੀ ਅੱਜ ਆ ਨਹੀਂ ਸਕੇ, ਸ਼ੂਟਿੰਗ ਕਰ ਰਹੇ ਨੇ। ਹਾਂਜੀ ਹਾਂ, ਮੁਕਲ ਦੇਵ ਜਿਹੜੇ ਕਿ ਬਾਲੀਵੁੱਡ ਫਿਲਮਾਂ ਦੇ ਬੜੇ ਸਟਾਰ ਨੇ, ਪੰਜਾਬੀ ਫਿਲਮ 'ਚ ਅੱਜ ਕੱਲ੍ਹ ਕੰਮ ਕਰਦੇ, ਉਹ ਨੇ ਇਸ ਫਿਲਮ ਦੇ ਵਿੱਚ।
ਸਰ ਜਿਹੜੇ ਸਾਡੇ Punjab ਦੇ ਮਹਾਨ ਸ਼ਹੀਦ ਨੇ, ਅਸੀਂ ਉਹਨਾਂ ਨੂੰ ਜਾਂ ਫਿਰ ਜਨਮ ਦਿਹਾੜੇ ਤੇ ਜਾਂ ਫਿਰ ਸ਼ਹੀਦੀ ਦਿਹਾੜੇ ਤੇ ਸਰ ਯਾਦ ਕਰਦੇ ਨੇ। Punjab ਦਾ ਯੂਥ ਸਰ ਭੁੱਲਦਾ ਜਾਂਦਾ। ਲੱਗਦਾ ਕਿ ਇਸ ਤਰ੍ਹਾਂ ਜਿਹੜੀ ਫਿਲਮ ਹੈ ਇਹ ਸਮੇਂ ਸਿਰ ਬਣਾਉਣੀ ਚਾਹੀਦੀ ਤਾਂ ਕਿ ਜਿਹੜਾ ਸਾਡਾ ਮਹਾਨ ਸ਼ਹੀਦ ਹੈ ਉਹਨਾਂ ਨੂੰ ਜਿਹੜਾ ਯਾਦ ਕੀਤਾ ਜਾ ਸਕੇ।
ਬਿਲਕੁਲ, ਅਗਰ ਇਸ ਅੱਜ ਕੱਲ੍ਹ ਦੇ ਬੱਚੇ ਦੇਖਦੇ ਨੇ, YouTube 'ਤੇ ਲੱਗੇ ਰਹਿੰਦੇ ਨੇ ਜਾਂ ਸੋਸ਼ਲ ਮੀਡੀਆ 'ਤੇ ਲੱਗੇ ਰਹਿੰਦੇ ਨੇ, ਚਲੋ ਸਿਨੇਮੇ ਘਰਾਂ 'ਚ ਵੀ ਜਾਂਦੇ ਨੇ। ਉਹ ਇੱਕ ਫਿਲਮ ਕਿ ਇੱਦਾਂ ਦੀ ਚੀਜ਼ ਹੈ, ਫਿਲਮ ਜਾਂ ਟੈਲੀਵਿਜ਼ਨ ਹੋ ਗਿਆ, ਇੱਕ ਬੜਾ ਫੋਰਸਫੁਲ ਵੈਪਨ ਹੈ, ਇੱਕ ਹਥਿਆਰ ਹੈ ਉਹ। ਅਸੀਂ ਕੋਸ਼ਿਸ਼ ਕੀਤੀ ਉਸ ਹਥਿਆਰ ਨੂੰ ਵਰਤ ਕੇ ਬੱਚਿਆਂ ਤੱਕ ਜਾਈਏ, ਇਸ ਜਨਰੇਸ਼ਨ ਤੱਕ ਜਾਈਏ, ਦੇਖਣ, ਉੱਥੋਂ ਸਿੱਖਣ ਕੁਛ, ਇੰਸਪਾਇਰ ਹੋਣ ਇਸ ਤੋਂ। ਜਿਸ ਤਰ੍ਹਾਂ ਕਰਤਾਰ ਸਿੰਘ ਸਰਾਭਾ ਨੇ ਊਧਮ ਸਿੰਘ ਜੀ ਨੂੰ, ਭਗਤ ਸਿੰਘ ਨੂੰ, ਬੜੇ ਬੜੇ ਸ਼ਹੀਦਾਂ ਨੂੰ ਇੰਸਪਾਇਰ ਕੀਤਾ, ਅੱਜ ਕੱਲ੍ਹ ਦੇ ਬੱਚੇ ਇੰਸਪਾਇਰ ਹੋਣ। ਇਹ ਨਹੀਂ ਮੈਂ ਕਹਿੰਦਾ ਉਹ ਕੁਰਬਾਨੀਆਂ ਦੇਣ, ਇੱਕ ਆਪਣੀ ਲਾਈਫ ਨੂੰ ਸੁਧਾਰਨਾ ਹੋਰ ਬੜੀ ਚੀਜ਼ ਹੈ, ਕੀ ਹੋ ਸਕਦੀ ਹੈ।
Okay sir.
Sir, ਸਕੂਲਾਂ ਜਾਂ ਕਾਲਜਿਸ ਦੇ ਵਿੱਚ ਅੱਜ ਕੱਲ੍ਹ ਦੀ ਜਿਵੇਂ ਤੁਸੀਂ ਜ਼ਿਕਰ ਕੀਤਾ, ਤਾਂ ਉੱਥੇ ਵੀ ਨੌਜਵਾਨ ਪੀੜ੍ਹੀ ਨੂੰ ਉਤਸ਼ਾਹਿਤ ਕੀਤਾ ਜਾਊਗਾ ਕਿ ਉਹ ਇਸ ਫਿਲਮ ਨੂੰ ਦੇਖਣ ਤੇ ਜੀਵਨੀ ਬਾਰੇ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਪਤਾ ਲੱਗੇ।
ਹਾਂਜੀ, ਮੈਂ ਤਾਂ ਮੇਰੀ ਅਪੀਲ ਹੈ Punjab ਗਵਰਨਮੈਂਟ ਨੂੰ ਕਿ ਇਹ ਫਿਲਮ ਨੂੰ ਸਕੂਲਾਂ 'ਚ, ਕਾਲਜਾਂ 'ਚ ਕੰਪਲਸਰੀ ਕੀਤਾ ਜਾਵੇ ਕਿ ਬੱਚੇ ਦੇਖਣ, ਸਟੂਡੈਂਟ ਸਾਡੇ ਦੇਖਣ ਇਸ ਫਿਲਮ ਨੂੰ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਇੰਸਪੀਰੇਸ਼ਨ ਲੈਣ। ਜਿਸ ਤਰ੍ਹਾਂ ਕਿ ਬੜੇ ਬੜੇ ਸ਼ਹੀਦਾਂ ਨੂੰ ਕਰਤਾਰ ਸਿੰਘ ਸਰਾਭਾ ਨੇ ਇੰਸਪੀਰੇਸ਼ਨ ਦਿੱਤੀ ਹੈ, ਉਹ ਵੀ ਇਸ ਤੋਂ ਕੋਈ ਇੰਸਪੀਰੇਸ਼ਨ ਲੈਣ, ਦੇਖਣ ਕਿ ਸਾਡੇ ਇਤਿਹਾਸ, ਸਾਡੀ ਹਿਸਟਰੀ ਕੀ ਸੀ, ਕਿ ਛੋਟੀ ਜਿਹੀ ਉਮਰ 'ਚ ਕੀ ਕੁਰਬਾਨੀਆਂ ਕਰ ਗਿਆ। ਅੱਛਾ, ਕੁਰਬਾਨੀ ਦੇ ਇੱਕ ਪਾਸੇ ਕੀ ਕੁਛ ਸਿੱਖ ਗਿਆ ਉਹ। ਉਹ ਪਹਿਲਾ ਪੱਤਰਕਾਰ ਸੀ ਜਿਹਨੇ ਕਿ ਗਦਰ ਲਹਿਰ ਦਾ ਪੇਪਰ ਉਹ ਛਾਪਦਾ ਸੀ, ਖੁਦ ਛਾਪਦੇ, ਦੋ ਤਿੰਨ ਜ਼ਬਾਨਾਂ 'ਚ ਛਾਪਦਾ ਸੀਗਾ।
ਪਹਿਲਾ ਪਾਇਲਟ।
ਪਲੇਨ ਸੀਗਾ, ਪਹਿਲਾ ਪਾਇਲਟ ਸੀਗਾ। ਕੀ ਸਿੱਖਣ ਗਿਆ ਉਸ ਮੁਲਕ ਦੇ ਵਿੱਚ, ਕੀ ਕੁਝ ਦੇਖਿਆ ਉਹਨੇ ਮੁਸ਼ਕਲ, ਉਹਨੇ ਰੀਅਲਾਈਜ਼ ਕੀਤਾ ਦੇਖ ਕੇ ਆਜ਼ਾਦੀ, ਫਰੀਡਮ ਕੀ ਚੀਜ਼ ਹੁੰਦੀ ਹੈ।
ਸਰ, ਇਸ ਫਿਲਮ ਦੀ ਸਰ ਸ਼ੂਟਿੰਗ ਸਰ ਕਿਹੜੀ ਕਿਹੜੀ ਜਗ੍ਹਾ ਤੇ ਸਰ ਇਸ ਫਿਲਮ ਦੀ ਸਰ ਸ਼ੂਟਿੰਗ ਕਰਵਾਈ?
ਲਿਖੀ ਅਸੀਂ ਇੱਥੇ ਇੰਡੀਆ 'ਚ ਕੀਤੀ ਸ਼ੂਟਿੰਗ, ਕੈਨੇਡਾ ਦੇ ਵਿੱਚ, USA 'ਚ, ਬਾਹਰ ਬਾਹਰ ਦੇ ਮੁਲਕਾਂ ਦੇ ਵਿੱਚ। ਮੈਂ ਉਹ ਕੋਸ਼ਿਸ਼ ਕੀਤੀ ਕਿ ਉਸ ਜਿਸ ਤਰ੍ਹਾਂ ਦੀਆਂ ਲੋਕੇਸ਼ਨ 'ਤੇ, ਜਿਸ ਤਰ੍ਹਾਂ ਦੀ ਜਗ੍ਹਾ 'ਤੇ ਸਭ ਕੁਝ ਹੋਇਆ, ਉੱਦਾਂ ਦੀਆਂ ਦਿਖਾਵਾਂ, ਉਹਨਾਂ ਨੂੰ ਡੁਪਲੀਕੇਟ ਕੀਤਾ ਕਿ ਸੈੱਟ ਵੀ ਬਣਾਏ ਕਿ ਉਸ ਤਰ੍ਹਾਂ ਦੀਆਂ ਲੋਕੇਸ਼ਨ ਲੱਭੀਆਂ ਵੀ ਹੈਗੀਆਂ।
Okay, thank you.
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਝਲੋਟਾ ਦੀ ਰਿਪੋਰਟ।